ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਭਰਾ ਨੇ ਹੀ ਭਰਾ ਨੂੰ ਮਾਰੀ ਵੱਡੀ ਠੱਗੀ, ਕੈਨੇਡਾ ਭੇਜਣ ਦੇ ਨਾਂ ਤੇ ਵੀਹ ਲੱਖ ਲੁੱਟੇ। ਤੁਸੀਂ ਕਦੇ ਸੋਚਿਆ ਹੈ ਕਿ ਜਿਸ ਭਰਾ ਨੂੰ ਤੁਸੀਂ ਆਪਣੇ ਜੀਵਨ ਦਾ ਹਿੱਸਾ ਸਮਝਦੇ ਹੋ, ਜਿਸ ਨਾਲ ਤੁਸੀਂ ਬਚਪਨ ਵਿੱਚ ਖੇਡਿਆ, ਲੜਾਈਆਂ ਕੀਤੀਆਂ, ਖੁਸ਼ੀਆਂ ਵੰਡੀਆਂ, ਉਹੀ ਭਰਾ ਇੱਕੋ ਘੜੀ ਵਿੱਚ ਤੁਹਾਡੀ ਜ਼ਿੰਦਗੀ ਨੂੰ ਉਜਾੜ ਸਕਦਾ ਹੈ? ਅੱਜ ਦੀ ਕਹਾਣੀ ਹੈ ਰਾਜੂ ਅਤੇ ਗੁਰੂ ਦੀ, ਜੋ ਇੱਕ ਛੋਟੇ ਜਿਹੇ ਪੰਜਾਬੀ ਪਿੰਡ ਵਿੱਚ ਪੈਦਾ ਹੋਏ ਭਰਾ ਭਰਾ। ਰਾਜੂ, ਛੋਟਾ ਭਰਾ, ਸਕੂਲ ਵਿੱਚੋਂ ਬਾਅਦ ਖੇਤੀਬਾੜੀ ਵਿੱਚ ਹੱਥ ਵੱਖਰਾ ਕਰਦਾ ਰਿਹਾ, ਪਰ ਉਸ ਦੇ ਸੁਪਨੇ ਵੱਡੇ ਸਨ। ਉਹ ਹਮੇਸ਼ਾ ਕਹਿੰਦਾ, "ਵੀਰੇ, ਮੈਂ ਕੈਨੇਡਾ ਜਾ ਕੇ ਨੌਕਰੀ ਕਰਾਂਗਾ, ਪੈਸਾ ਕਮਾਵਾਂਗਾ ਅਤੇ ਪੂਰਾ ਪਰਿਵਾਰ ਨੂੰ ਖੁਸ਼ਹਾਲ ਕਰਾਂਗਾ।" ਗੁਰੂ, ਵੱਡਾ ਭਰਾ, ਸ਼ਹਿਰ ਵਿੱਚ ਰਹਿੰਦਾ ਸੀ। ਉਹ ਆਪਣੇ ਆਪ ਨੂੰ ਬਹੁਤ ਸਮਾਰਟ ਸਮਝਦਾ। ਉਹ ਅਕਸਰ ਰਾਜੂ ਨੂੰ ਫੋਨ ਕਰਕੇ ਕਹਿੰਦਾ, "ਓਏ ਰਾਜੂ, ਤੂੰ ਫਿੱਕਾ ਨਾ ਬਣ, ਮੈਂ ਤੈਨੂੰ ਕੈਨੇਡਾ ਭੇਜਣ ਵਾਲਾ ਰਸਤਾ ਲੱਭ ਲਵਾਂਗਾ। ਬਸ ਥੋੜਾ ਜਿਹਾ ਪੈਸਾ ਲੱਗੇਗਾ, ਪਰ ਫਿਰ ਤੇਰੀ ਜ਼ਿੰਦਗੀ ਬਦਲ ਜਾਵੇਗੀ।" ਰਾਜੂ ਨੂੰ ਗੁਰੂ ਤੇ ਪੂਰਾ ਭਰੋਸਾ ਸੀ, ਕਿਉਂਕਿ ਉਹ ਭਰਾ ਸੀ ਨਾ। ਬਚਪਨ ਵਿੱਚ ਗੁਰੂ ਨੇ ਰਾਜੂ ਨੂੰ ਬਚਾਇਆ ਸੀ ਜਦੋਂ ਉਹ ਨਦੀ ਵਿੱਚ ਡੁੱਬ ਰਿਹਾ ਸੀ, ਅਤੇ ਹਰ ਸਮੱਸਿਆ ਵਿੱਚ ਗੁਰੂ ਹੀ ਰਾਹ ਵਿਖਾਉਂਦਾ। ਪਰ ਅੱਜ ਉਹੀ ਭਰੋਸਾ ਰਾਜੂ ਦੇ ਸੁਪਨਿਆਂ ਨੂੰ ਤੋੜਨ ਵਾਲਾ ਬਣ ਗਿਆ। ਇੱਕ ਦਿਨ ਗੁਰੂ ਨੇ ਰਾਜੂ ਨੂੰ ਫੋਨ ਕੀਤਾ ਅਤੇ ਕਿਹਾ, "ਭਰਾ, ਮੈਨੂੰ ਇੱਕ ਵਧੀਆ ਤਰੀਕਾ ਮਿਲ ਗਿਆ। ਕੈਨੇਡਾ ਵਿੱਚ ਇੱਕ ਏਜੰਟ ਹੈ ਜੋ ਵੀਜ਼ਾ ਤੇ ਨੌਕਰੀ ਦਾ ਇੰਟਰਵਿਊ ਫਿਕਸ ਕਰ ਦੇਵੇਗਾ। ਬਸ ਤੈਨੂੰ ਵੀਹ ਲੱਖ ਰੁਪਏ ਦੇਣੇ ਪੈਣਗੇ, ਦਸ ਲੱਖ ਵੀਜ਼ੇ ਲਈ ਅਤੇ ਦਸ ਲੱਖ ਨੌਕਰੀ ਦੀ ਗਾਰੰਟੀ ਲਈ।" ਰਾਜੂ ਦਾ ਦਿਲ ਧੜਕ ਗਿਆ। ਉਹਨਾਂ ਨੇ ਪੂਰਾ ਪਰਿਵਾਰ ਮਿਲ ਕੇ ਖੇਤ ਵੇਚੇ, ਗਊਆਂ ਵੇਚੀਆਂ, ਘਰ ਵਿੱਚ ਜੋ ਜੋ ਸੀ ਵੇਚ ਦਿੱਤਾ। ਰਾਜੂ ਨੇ ਗੁਰੂ ਨੂੰ ਪੈਸੇ ਦੇ ਦਿੱਤੇ ਅਤੇ ਉਡੀਕ ਕਰਨ ਲੱਗਾ। ਹਰ ਰੋਜ਼ ਗੁਰੂ ਨਾਲ ਗੱਲਾਂ ਹੁੰਦੀਆਂ, "ਭਰਾ, ਵੀਜ਼ਾ ਆ ਰਿਹਾ ਹੈ, ਬਸ ਥੋੜਾ ਸਮਾਂ।" ਰਾਜੂ ਨੇ ਆਪਣੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ। ਕੈਨੇਡਾ ਦੇ ਠੰਡੇ ਹਨੇਰੇ, ਵੱਡੇ ਘਰ, ਨੌਕਰੀ ਵਿੱਚ ਪੈਸੇ ਅਤੇ ਪਰਿਵਾਰ ਨੂੰ ਭੇਜਣ ਵਾਲੇ ਗਿਫਟ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਗੁਰੂ ਦੇ ਬਹਾਨੇ ਵੱਧਦੇ ਗਏ। ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਉਹ ਕੋਈ ਵੀਜ਼ਾ ਨਹੀਂ ਆਇਆ। ਰਾਜੂ ਨੂੰ ਸ਼ੱਕ ਹੋਣ ਲੱਗਾ, ਪਰ ਭਰਾ ਹੈ ਨਾ, ਭਰੋਸਾ ਕਿਵੇਂ ਟੁੱਟੇ? ਇਹੀ ਤਾਂ ਹੈ ਭਰਾਤਮ ਜੋੜ, ਜੋ ਕਈ ਵਾਰ ਜ਼ਿੰਦਗੀ ਦਾ ਸਭ ਤੋਂ ਵੱਡਾ ਹਥਿਆਰ ਬਣ ਜਾਂਦਾ ਹੈ। ਯਾਰੋ, ਇਹ ਕਹਾਣੀ ਹੀ ਨਹੀਂ, ਇੱਕ ਚੇਤਾਵਨੀ ਵੀ ਹੈ ਉਹ ਕਿ ਭਰੋਸਾ ਕਰੋ, ਪਰ ਅੰਨਾ ਭਰੋਸਾ ਨਾ ਕਰੋ। ਅੱਗੇ ਵੇਖੋ ਕਿ ਰਾਜੂ ਨੂੰ ਕੀ ਹੋਇਆ ਅਤੇ ਗੁਰੂ ਦਾ ਅਸਲੀ ਚਿਹਰਾ ਕਿਵੇਂ ਖੁੱਲਿਆ। ਤੁਹਾਡੇ ਦਿਲ ਨੂੰ ਛੂਹ ਜਾਵੇਗੀ ਇਹ ਕਹਾਣੀ। ਰਹੋ ਜੁੜੇ ਰਹੋ।
ਰਾਜੂ ਦੀ ਜ਼ਿੰਦਗੀ ਵਿੱਚ ਗੁਰੂ ਦਾ ਆਉਣਾ ਉਸ ਲਈ ਰਾਤੋਂ ਦਿਹਾਤ ਵਾਲੀ ਚਾਨਣੀ ਵਾਂਗ ਸੀ। ਬਚਪਨ ਵਿੱਚ ਦੋਵੇਂ ਭਰਾ ਇੱਕੋ ਰੰਗ ਵਿੱਚ ਰੰਗੇ ਹੁੰਦੇ, ਖੇਤਾਂ ਵਿੱਚ ਦੌੜਦੇ, ਮਾਂ ਦੇ ਹੱਥਾਂ ਦਾ ਖਾਣਾ ਖਾਧੇ ਬਿਨਾਂ ਨਾ ਸੌਂਦੇ। ਪਰ ਜਿਵੇਂ-ਜਿਵੇਂ ਵੱਡੇ ਹੋਏ, ਗੁਰੂ ਨੇ ਸ਼ਹਿਰ ਦੀ ਚਮਕ ਚੁਰਾਸੀ ਵੇਖੀ ਅਤੇ ਉੱਥੇ ਚਲਾ ਗਿਆ। ਉਹ ਇੱਕ ਛੋਟੀ ਜਿਹੀ ਦੁਕਾਨ ਚਲਾਉਂਦਾ, ਪਰ ਅੰਦਰੋਂ ਉਸ ਦੇ ਮਨ ਵਿੱਚ ਹਮੇਸ਼ਾ ਛੋਟੇ-ਮੋਟੇ ਧੰਦੇ ਘੁੰਮਦੇ ਰਹਿੰਦੇ। ਰਾਜੂ ਨੂੰ ਉਹ ਪਿਆਰ ਨਾਲ ਬੁਲਾਉਂਦਾ, "ਮੇਰਾ ਛੋਟਾ ਰਾਜਾ, ਤੈਨੂੰ ਵੀ ਵੱਡਾ ਬਣਾਵਾਂਗਾ ਮੈਂ," ਅਤੇ ਰਾਜੂ ਮੰਨ ਲੈਂਦਾ। ਜਦੋਂ ਗੁਰੂ ਨੇ ਕੈਨੇਡਾ ਵਾਲੀ ਗੱਲ ਕੀਤੀ, ਰਾਜੂ ਨੇ ਸੋਚਿਆ ਕਿ ਇਹ ਉਸ ਦਾ ਸੁਨਹਿਰੀ ਮੌਕਾ ਹੈ। ਪਰਿਵਾਰ ਨੇ ਪੂਰੀ ਤਾਕਤ ਲਗਾ ਦਿੱਤੀ। ਪਿਤਾ ਜੀ ਨੇ ਆਪਣੀ ਪੁਰਾਣੀ ਜ਼ਮੀਨ ਵੇਚੀ, ਮਾਂ ਨੇ ਆਪਣੇ ਗਹਿਣੇ ਵੇਚੇ, ਭੈਣ ਨੇ ਆਪਣੀ ਸੈਲਰੀ ਵੀ ਜੋੜ ਦਿੱਤੀ। ਵੀਹ ਲੱਖ ਇਕੱਠੇ ਹੋ ਗਏ ਅਤੇ ਰਾਜੂ ਨੇ ਗੁਰੂ ਨੂੰ ਹੱਥ ਨਾਲ ਹੀ ਪੈਸੇ ਦੇ ਦਿੱਤੇ। ਗੁਰੂ ਨੇ ਵਾਅਦਾ ਕੀਤਾ, "ਭਰਾ, ਇਹ ਪੈਸੇ ਮੇਰੇ ਹੱਥੋਂ ਏਜੰਟ ਨੂੰ ਜਾਣਗੇ ਅਤੇ ਤੇਰਾ ਵੀਜ਼ਾ ਇੱਕ ਹਫ਼ਤੇ ਵਿੱਚ ਆ ਜਾਵੇਗਾ।" ਰਾਜੂ ਨੇ ਆਪਣੇ ਘਰ ਵਿੱਚ ਇੱਕ ਛੋਟਾ ਜਿਹਾ ਪਾਰਟੀ ਕੀਤੀ, ਗੁਆਂਢੀਆਂ ਨੂੰ ਬੁਲਾਇਆ, ਲੱਸੀ ਪਿਆਈ ਅਤੇ ਕਿਹਾ, "ਹੁਣ ਮੈਂ ਵੀ ਵਿਦੇਸ਼ੀ ਹੋ ਗਿਆ।" ਉਸ ਨੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ। ਕੈਨੇਡਾ ਵਿੱਚ ਟਰੱਕ ਡਰਾਈਵਿੰਗ ਦੀ ਨੌਕਰੀ, ਹਰ ਮਹੀਨੇ ਲੱਖਾਂ ਰੁਪਏ ਭੇਜਣੇ, ਪਰਿਵਾਰ ਨੂੰ ਨਵਾਂ ਘਰ ਬਣਾਉਣਾ। ਪਰ ਗੁਰੂ ਦੇ ਫੋਨ ਘੱਟ ਹੋਣ ਲੱਗੇ। ਪਹਿਲਾਂ ਰੋਜ਼ਾਨਾ ਗੱਲਾਂ, ਫਿਰ ਹਫ਼ਤੇ ਵਿੱਚ ਇੱਕ ਵਾਰ। ਰਾਜੂ ਨੇ ਪੁੱਛਿਆ, "ਵੀਰੇ, ਕੀ ਹੋ ਰਿਹਾ ਹੈ?" ਗੁਰੂ ਨੇ ਬਹਾਨੇ ਬਣਾਏ, "ਏਜੰਟ ਬਿਜ਼ੀ ਹੈ, ਪੈਸੇ ਲੱਗ ਰਹੇ ਹਨ।" ਪਰਕਾਰ ਰਾਜੂ ਨੂੰ ਚਿੰਤਾ ਹੋਈ, ਪਰ ਉਹ ਭਰੋਸਾ ਕਰਦਾ ਰਿਹਾ। ਇੱਕ ਦਿਨ ਰਾਜੂ ਨੇ ਗੁਰੂ ਨੂੰ ਮਿਲਣ ਲਈ ਸ਼ਹਿਰ ਆਇਆ। ਗੁਰੂ ਨੇ ਉਸ ਨੂੰ ਇੱਕ ਛੋਟੇ ਜਿਹੇ ਹੋਟਲ ਵਿੱਚ ਬਿਠਾਇਆ ਅਤੇ ਕਿਹਾ, "ਭਰਾ, ਥੋੜਾ ਅਧਿਕ ਪੈਸਾ ਚਾਹੀਦਾ ਹੈ ਏਜੰਟ ਨੂੰ, ਬਸ ਦੋ ਲੱਖ ਹੋਰ।" ਰਾਜੂ ਨੇ ਨਾਂਹ ਵਿੱਚ ਸਿਰ ਹਿਲਾਇਆ, ਪਰ ਅੰਦਰੋਂ ਉਸ ਦਾ ਦਿਲ ਕਹਿ ਰਿਹਾ ਸੀ ਕਿ ਕੁਝ ਗਲਤ ਹੈ। ਫਿਰ ਵੀ ਭਰਾ ਦੇ ਚਿਹਰੇ ਤੇ ਹੱਸੀ ਵੇਖ ਕੇ ਉਹ ਚੁੱਪ ਰਹਿ ਗਿਆ। ਉਹ ਘਰ ਵਾਪਸ ਆਇਆ ਅਤੇ ਰਾਤ ਨੂੰ ਨੀਂਦ ਨਾ ਆਈ। ਉਸ ਨੇ ਆਪਣੀ ਪਤਨੀ ਨੂੰ ਕਿਹਾ, "ਲੱਗਦਾ ਹੈ ਵੀਰੇ ਨਾਲ ਕੁਝ ਗੜਬੜ ਹੈ।" ਪਤਨੀ ਨੇ ਤਸੱਲੀ ਦਿੱਤੀ, ਪਰ ਰਾਜੂ ਦੇ ਮਨ ਵਿੱਚ ਸ਼ੱਕ ਦਾ ਬੀਜ ਪੈ ਗਿਆ। ਯਾਰੋ, ਇਹ ਉਹ ਪਲ ਹੈ ਜਦੋਂ ਭਰੋਸਾ ਟੁੱਟਣ ਲੱਗਦਾ ਹੈ ਅਤੇ ਦਿਲ ਨੂੰ ਲੱਗਦਾ ਹੈ ਜਿਵੇਂ ਕੋਈ ਚੀਰ ਗਿਆ ਹੋਵੇ। ਅੱਗੇ ਵੇਖੋ ਕਿ ਰਾਜੂ ਨੇ ਕੀ ਕੀਤਾ ਅਤੇ ਗੁਰੂ ਦਾ ਰਹੱਸ ਕਿਵੇਂ ਖੁੱਲ੍ਹਾ। ਇਹ ਕਹਾਣੀ ਤੁਹਾਨੂੰ ਰੋਂਦੇ ਵੀ ਕਰੇਗੀ ਅਤੇ ਸਿੱਖ ਵੀ ਦੇਵੇਗੀ। ਹੁਣ ਆਉਂਦੀ ਹੈ ਕਹਾਣੀ ਦਾ ਉਹ ਹਿੱਸਾ ਜਿੱਥੇ ਰਾਜੂ ਦਾ ਸ਼ੱਕ ਪੱਕਾ ਹੋ ਜਾਂਦਾ ਹੈ ਅਤੇ ਉਸ ਦੀ ਜ਼ਿੰਦਗੀ ਉਲਟ-ਪੁਲਟ ਹੋ ਜਾਂਦੀ ਹੈ।
ਰਾਜੂ ਨੇ ਗੁਰੂ ਨੂੰ ਫੋਨ ਕੀਤਾ ਅਤੇ ਕਿਹਾ, "ਵੀਰੇ, ਮੈਨੂੰ ਏਜੰਟ ਨਾਲ ਗੱਲ ਕਰਨੀ ਹੈ।" ਗੁਰੂ ਨੇ ਹੱਸ ਕੇ ਕਿਹਾ, "ਅਰੇ ਭਰਾ, ਉਹ ਅੰਗਰੇਜ਼ੀ ਬੋਲਦਾ ਹੈ, ਤੈਨੂੰ ਕੀ ਸਮਝੇਗਾ?" ਪਰ ਰਾਜੂ ਅੜ ਗਿਆ। ਆਖੀਰ ਗੁਰੂ ਨੇ ਇੱਕ ਨੰਬਰ ਦਿੱਤਾ, ਪਰ ਜਦੋਂ ਰਾਜੂ ਨੇ ਫੋਨ ਕੀਤਾ ਤਾਂ ਉੱਥੇ ਇੱਕ ਔਰਤ ਨੇ ਸਵਾਗਤ ਕੀਤਾ। ਇਹ ਕੋਈ ਏਜੰਟ ਨਹੀਂ, ਬਲਕਿ ਇੱਕ ਆਮ ਕਾਲ ਸੈਂਟਰ ਵਾਲੀ ਲਾਈਨ ਸੀ। ਰਾਜੂ ਨੂੰ ਗੁੱਸਾ ਆ ਗਿਆ, ਪਰ ਉਹ ਚੁੱਪ ਰਿਹਾ। ਉਸਨੇ ਆਪਣੇ ਇੱਕ ਮਿੱਤਰ ਨੂੰ, ਜੋ ਵਿਦੇਸ਼ ਗਿਆ ਸੀ, ਫੋਨ ਕੀਤਾ ਅਤੇ ਪੁੱਛਿਆ, "ਯਾਰ, ਵੀਜ਼ਾ ਲਈ ਇੰਨਾ ਪੈਸਾ ਲੱਗਦਾ ਹੈ ਕੀ?" ਮਿੱਤਰ ਨੇ ਹੱਸ ਕੇ ਕਿਹਾ, "ਪਾਗਲ ਹੋ ਗਿਆ? ਵੀਜ਼ਾ ਲਈ ਪੰਜਾਹ ਹਜ਼ਾਰ ਤੋਂ ਵੱਧ ਨਹੀਂ ਲੱਗਦਾ ਅਤੇ ਉਹ ਵੀ ਅਧਿਕਾਰਕ ਏਜੰਟਾਂ ਰਾਹੀਂ। ਕੋਈ ਗੈਰਕਾਨੂੰਨੀ ਰਸਤਾ ਨਹੀਂ ਚੁਣੋ।" ਰਾਜੂ ਦਾ ਦਿਲ ਟੁੱਟ ਗਿਆ। ਉਹ ਰੋਣ ਲੱਗਾ ਅਤੇ ਸੋਚਿਆ ਕਿ ਭਰਾ ਨੇ ਉਸ ਨੂੰ ਠੱਗਿਆ ਹੈ। ਪਰ ਪੁਸ਼ਟੀ ਲਈ ਉਹ ਗੁਰੂ ਨੂੰ ਮਿਲਣ ਚਲਾ ਗਿਆ। ਸ਼ਹਿਰ ਵਿੱਚ ਪਹੁੰਚ ਕੇ ਉਸਨੇ ਗੁਰੂ ਦੀ ਦੁਕਾਨ ਤੇ ਲੋਕਾਂ ਨੂੰ ਪੁੱਛਿਆ ਤਾਂ ਪਤਾ ਲੱਗਾ ਕਿ ਗੁਰੂ ਨੇ ਦੁਕਾਨ ਬੰਦ ਕਰਕੇ ਕਿਤੇ ਚਲਾ ਗਿਆ ਹੈ। ਰਾਜੂ ਨੇ ਗੁਰੂ ਨੂੰ ਫੋਨ ਕੀਤਾ, ਪਰ ਫੋਨ ਬੰਦ। ਉਹ ਗੁਰੂ ਦੇ ਘਰ ਪਹੁੰਚਿਆ, ਜਿੱਥੇ ਉਸ ਨੂੰ ਗੁਰੂ ਦੀ ਪਤਨੀ ਨੇ ਦੱਸਿਆ, "ਉਹ ਤਾਂ ਕੈਨੇਡਾ ਚਲਾ ਗਿਆ, ਆਪ ਵੀਜ਼ਾ ਲੈ ਕੇ।" ਰਾਜੂ ਨੂੰ ਲੱਗਾ ਜਿਵੇਂ ਧਰਤੀ ਖਿਸਕ ਗਈ ਹੋਵੇ। ਉਹ ਰੋਂਦਾ ਹੋਇਆ ਘਰ ਵਾਪਸ ਆਇਆ ਅਤੇ ਪੂਰੇ ਪਰਿਵਾਰ ਨੂੰ ਦੱਸਿਆ। ਮਾਂ ਰੋਂਦੀ ਰਹੀ, ਪਿਤਾ ਜੀ ਚੁੱਪ ਰਹੇ ਅਤੇ ਭੈਣ ਨੇ ਕਿਹਾ, "ਭਰਾ, ਅਸੀਂ ਪੁਲਿਸ ਵਿੱਚ ਰਿਪੋਰਟ ਕਰੀਏ।" ਰਾਜੂ ਨੇ ਹਾਂ ਕੀਤੀ, ਪਰ ਅੰਦਰੋਂ ਉਸ ਨੂੰ ਲੱਗ ਰਿਹਾ ਸੀ ਕਿ ਭਰਾ ਨੂੰ ਕਿਵੇਂ ਫੜੀਏ। ਉਹਨਾਂ ਨੇ ਥਾਣੇ ਵਿੱਚ ਬਿਆਨ ਦਿੱਤਾ ਅਤੇ ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਜਲਦੀ ਹੀ ਪਤਾ ਲੱਗਾ ਕਿ ਗੁਰੂ ਨੇ ਉਹ ਪੈਸੇ ਆਪਣੇ ਨਾਂ ਤੇ ਇੱਕ ਨਵੀਂ ਕਾਰ ਖਰੀਦ ਲਈ ਹੈ ਅਤੇ ਕੈਨੇਡਾ ਨਹੀਂ, ਬਲਕਿ ਦੁਬਈ ਚਲਾ ਗਿਆ ਹੈ। ਰਾਜੂ ਨੂੰ ਗੁਰੂ ਨਾਲ ਆਖਰੀ ਗੱਲ ਕਰਨ ਦਾ ਮੌਕਾ ਮਿਲਿਆ ਔਰ ਗੁਰੂ ਨੇ ਫੋਨ ਤੇ ਕਿਹਾ, "ਮਾਫ ਕਰ ਭਰਾ, ਮੈਨੂੰ ਪੈਸੇ ਦੀ ਲੋੜ ਸੀ, ਪਰ ਵਾਅਦਾ ਕਰਦਾ ਹਾਂ ਵਾਪਸ ਆ ਕੇ ਤੇਰੇ ਨੂੰ ਭੇਜਾਂਗਾ।" ਪਰ ਰਾਜੂ ਨੇ ਕਿਹਾ, "ਤੂੰ ਨਾ ਸਿਰਫ ਪੈਸੇ ਲੁੱਟੇ, ਮੇਰਾ ਭਰੋਸਾ ਵੀ ਚੋਰ ਲਿਆ।" ਯਾਰੋ, ਇਹ ਪਲ ਇੰਨਾ ਦਰਦਨਾਕ ਹੈ ਕਿ ਤੁਹਾਨੂੰ ਵੀ ਆਪਣੇ ਭਰਾ ਨਾਲ ਗੱਲ ਕਰਨ ਦਾ ਮਨ ਕਰੇਗਾ। ਇਹ ਠੱਗੀ ਨਾ ਸਿਰਫ ਰਾਜੂ ਨੂੰ ਤੋੜ ਗਈ, ਸਗੋਂ ਪੂਰੇ ਪਰਿਵਾਰ ਨੂੰ ਤਬਾਹ ਕਰ ਗਈ। ਅੱਗੇ ਵੇਖੋ ਕਿ ਰਾਜੂ ਨੇ ਕਿਵੇਂ ਇਸ ਤੋਂ ਬਾਹਰ ਨਿਕਲਿਆ ਅਤੇ ਸਾਨੂੰ ਕੀ ਸਿੱਖ ਮਿਲੀ। ਰਾਜੂ ਦੀ ਜ਼ਿੰਦਗੀ ਹੁਣ ਇੱਕ ਖੰਡਰ ਵਾਂਗ ਬਣ ਗਈ ਸੀ। ਵੀਹ ਲੱਖ ਗਏ, ਸੁਪਨੇ ਟੁੱਟੇ ਅਤੇ ਭਰਾ ਦਾ ਭਰੋਸਾ ਵੀ ਖਤਮ। ਉਹ ਰੋਜ਼ ਰੋਂਦਾ, ਖੇਤ ਵਿੱਚ ਜਾਂਦਾ, ਪਰ ਮਨ ਲੱਗਦਾ ਨਹੀਂ। ਪਰਿਵਾਰ ਵਿੱਚ ਝਗੜੇ ਹੋਣ ਲੱਗੇ ਔਰ ਪਿਤਾ ਜੀ ਕਹਿੰਦੇ, "ਮੈਂ ਕਿਹਾ ਸੀ ਨਾ, ਗੁਰੂ ਨੂੰ ਭਰੋਸਾ ਨਾ ਕਰ।" ਮਾਂ ਚੁੱਪ ਰਹਿੰਦੀ, ਪਰ ਉਸ ਦੀਆਂ ਅੱਖਾਂ ਵਿੱਚ ਅੱਥਰੂ ਹਮੇਸ਼ਾ ਭਰੇ ਰਹਿੰਦੇ।
ਰਾਜੂ ਨੇ ਸੋਚਿਆ ਕਿ ਜ਼ਿੰਦਗੀ ਖਤਮ, ਪਰ ਇੱਕ ਦਿਨ ਉਸਨੇ ਆਪਣੇ ਗੁਆਂਢੀ ਨੂੰ ਦੱਸਿਆ, ਜਿਸ ਨੇ ਕਿਹਾ, "ਭਰਾ, ਇਹ ਤਾਂ ਹੁਣ ਬਹੁਤ ਲੋਕਾਂ ਨਾਲ ਹੋ ਰਿਹਾ ਹੈ। ਤੂੰ ਆਪ ਵੀ ਕੈਨੇਡਾ ਜਾ, ਪਰ ਅਧਿਕਾਰਕ ਤਰੀਕੇ ਨਾਲ।" ਇਸ ਨਾਲ ਰਾਜੂ ਨੂੰ ਨਵੀਂ ਉਮੀਦ ਮਿਲੀ। ਉਹਨੇ ਪੁਲਿਸ ਨਾਲ ਮਿਲ ਕੇ ਗੁਰੂ ਨੂੰ ਫੜਵਾਇਆ। ਪੁਲਿਸ ਨੇ ਦੁਬਈ ਵਾਲੇ ਏਅਰਪੋਰਟ ਤੇ ਗੁਰੂ ਨੂੰ ਫੜ ਲਿਆ ਅਤੇ ਉਸ ਨੂੰ ਵਾਪਸ ਲਿਆ ਗਿਆ। ਅਦਾਲਤ ਵਿੱਚ ਕੇਸ ਚੱਲਿਆ ਅਤੇ ਗੁਰੂ ਨੂੰ ਸਜ਼ਾ ਹੋਈ, ਪੰਜ ਸਾਲ ਜੇਲ੍ਹ ਅਤੇ ਪੈਸੇ ਵਾਪਸ ਕਰਨ ਦਾ ਹੁਕਮ। ਪਰ ਰਾਜੂ ਨੇ ਪੈਸੇ ਵਾਪਸ ਨਹੀਂ ਲਏ। ਉਹ ਕਿਹਾ, "ਮੈਨੂੰ ਭਰੋਸਾ ਵਾਪਸ ਚਾਹੀਦਾ ਹੈ, ਨਾ ਕਿ ਪੈਸੇ।" ਗੁਰੂ ਨੇ ਜੇਲ੍ਹ ਵਿੱਚ ਰਾਜੂ ਨੂੰ ਲਿਖਿਆ, "ਮਾਫੀ ਮੰਗਦਾ ਹਾਂ ਭਰਾ, ਲਾਲਚ ਨੇ ਅੱਖਾਂ ਅੰਨ੍ਹੀਆਂ ਕਰ ਦਿੱਤੀਆਂ।" ਰਾਜੂ ਨੇ ਮਾਫ ਕਰ ਦਿੱਤਾ, ਪਰ ਰਿਸ਼ਤਾ ਪਹਿਲਾਂ ਵਾਂਗ ਨਹੀਂ ਰਿਹਾ। ਇਸ ਘਟਨਾ ਤੋਂ ਬਾਅਦ ਰਾਜੂ ਨੇ ਆਪਣੀ ਮਿਹਨਤ ਨਾਲ ਇੱਕ ਛੋਟੀ ਜਿਹੀ ਨੌਕਰੀ ਕੀਤੀ ਅਤੇ ਅਧਿਕਾਰਕ ਤਰੀਕੇ ਨਾਲ ਕੈਨੇਡਾ ਦਾ ਵੀਜ਼ਾ ਲਿਆ। ਹੁਣ ਉਹ ਉੱਥੇ ਖੁਸ਼ ਹੈ, ਪਰ ਹਰ ਰਾਤ ਨੂੰ ਉਸ ਨੂੰ ਉਹ ਭਰਾ ਯਾਦ ਆਉਂਦਾ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਲਾਲਚ ਕਿਵੇਂ ਰਿਸ਼ਤਿਆਂ ਨੂੰ ਤੋੜ ਦਿੰਦੀ ਹੈ। ਰਾਜੂ ਨੇ ਆਪਣੀ ਜ਼ਿੰਦਗੀ ਨੂੰ ਨਵਾਂ ਰੰਗ ਦਿੱਤਾ, ਪਰ ਦਰਦ ਹਮੇਸ਼ਾ ਰਹਿੰਦਾ ਹੈ। ਅੱਗੇ ਆਉਂਦਾ ਹੈ ਇਸ ਕਹਾਣੀ ਦਾ ਸਭ ਤੋਂ ਅਹਿਮ ਹਿੱਸਾ, ਨੈਤਿਕ ਸਿੱਖਿਆ ਅਤੇ ਸਾਨੂੰ ਦਿੱਤਾ ਜਾਣ ਵਾਲਾ ਸੁਨੇਹਾ। ਇਹ ਤੁਹਾਨੂੰ ਵੀ ਚੇਤਾਵਨੀ ਦੇਵੇਗਾ। ਇਸ ਕਹਾਣੀ ਨਾਲ ਸਾਨੂੰ ਇਹ ਨੈਤਿਕ ਸਿੱਖਿਆ ਮਿਲਦੀ ਹੈ ਕਿ ਭਰੋਸਾ ਇੱਕ ਅਨਮੋਲ ਰਤਨ ਹੈ, ਜਿਸ ਨੂੰ ਅੰਨ੍ਹੇਪਣ ਨਾਲ ਨਹੀਂ ਜੋੜਨਾ ਚਾਹੀਦਾ। ਰਾਜੂ ਅਤੇ ਗੁਰੂ ਵਰਗੇ ਬਹੁਤ ਭਰਾ ਹਨ, ਜਿੱਥੇ ਇੱਕ ਦਾ ਲਾਲਚ ਦੂਜੇ ਨੂੰ ਤਬਾਹ ਕਰ ਦਿੰਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਰਿਸ਼ਤੇ ਤਾਂ ਅਟਲ ਹੁੰਦੇ ਹਨ, ਪਰ ਜਦੋਂ ਪੈਸੇ ਦਾ ਸਵਾਦ ਆ ਜਾਵੇ ਤਾਂ ਉਹ ਵੀ ਟੁੱਟ ਜਾਂਦੇ ਹਨ। ਇਹ ਕਹਾਣੀ ਸਾਨੂੰ ਯਾਦ ਕਰਾਉਂਦੀ ਹੈ ਕਿ ਕਿਸੇ ਵੀ ਵਿਦੇਸ਼ ਜਾਣ ਵਾਲੇ ਰਸਤੇ ਵਿੱਚ ਅਧਿਕਾਰਕ ਚੈਨਲਾਂ ਨੂੰ ਅਪਣਾਓ, ਨਾ ਕਿ ਗੈਰਕਾਨੂੰਨੀ ਏਜੰਟਾਂ ਨੂੰ। ਅਤੇ ਸਭ ਤੋਂ ਵੱਡਾ ਸੁਨੇਹਾ ਹੈ ਲੋਕਾਂ ਲਈ, ਜੇ ਤੁਹਾਨੂੰ ਕੋਈ ਵੀ ਵੱਡਾ ਵਾਅਦਾ ਕਰੇ, ਖਾਸ ਕਰਕੇ ਪੈਸੇ ਨਾਲ ਜੁੜਿਆ, ਤਾਂ ਪਹਿਲਾਂ ਚੈੱਕ ਕਰੋ, ਪੁੱਛੋ ਅਤੇ ਭਰੋਸਾ ਕਰੋ, ਪਰ ਸਾਬਤ ਨਾਲ। ਰਾਜੂ ਨੇ ਆਪਣੀ ਗਲਤੀ ਨਾਲ ਸਿੱਖਿਆ ਕਿ ਜ਼ਿੰਦਗੀ ਵਿੱਚ ਸੁਪਨੇ ਵੇਖੋ, ਪਰ ਉਹਨਾਂ ਨੂੰ ਪੂਰੇ ਕਰਨ ਲਈ ਮਿਹਨਤ ਅਤੇ ਸੁਲਝੀਆਂ ਰਾਹਾਂ ਚੁਣੋ। ਅਸੀਂ ਵੀ ਆਪਣੇ ਪਰਿਵਾਰ ਨਾਲ ਗੱਲ ਕਰੀਏ, ਰਿਸ਼ਤਿਆਂ ਨੂੰ ਮਜ਼ਬੂਤ ਬਣਾਈਏ ਅਤੇ ਲਾਲਚ ਤੋਂ ਦੂਰ ਰਹੀਏ। ਇਹ ਸੁਨੇਹਾ ਹੀ ਰਾਜੂ ਨੂੰ ਵਾਪਸ ਉਠਾਇਆ ਅਤੇ ਤੁਹਾਨੂੰ ਵੀ ਚੇਤਾਵਨੀ ਦੇਵੇਗਾ ਕਿ ਭਰਾ ਵਰਗੇ ਰਿਸ਼ਤੇ ਨੂੰ ਬਚਾਉਣ ਲਈ ਸੁਚੇਤ ਰਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।